ਕੱਲ੍ਹ ਦੇ ਜੋ ਪਲੇਨ ਹਾਦਸੇ ਦੇ ਵਿੱਚ ਜਿੰਨੇ ਵੀ ਲੋਕ ਉਹ ਹਾਦਸਾਗ੍ਰਸਤ ਹੋਏ ਨੇ, ਉਹਨਾਂ ਵਾਸਤੇ ਅੱਜ ਆਪਾਂ ਸ਼ਰਧਾਂਜਲੀ ਸਮਾਰੋਹ ਰੱਖਿਆ। ਵਿਸ਼ੇਸ਼ ਤੌਰ ਤੇ ਸਾਡੇ ਵਿਜੇ ਭਾਈ ਰੂਪਾਨੀ ਜੀ, ਜੋ ਗੁਜਰਾਤ ਦੇ ਰਾਜ ਸਭਾ ਦੇ ਮੈਂਬਰ ਰਹੇ, ਰਾਜਕੋਟ ਦੇ ਮੇਅਰ ਵੀ ਰਹੇ, ਫਿਰ ਰਾਜ ਸਭਾ ਦੇ ਮੈਂਬਰ ਬਣੇ, ਫਿਰ ਉੱਥੋਂ ਦੇ ਗੁਜਰਾਤ ਦੇ ਸੀਐਮ ਬਣੇ, ਪ੍ਰਦੇਸ਼ ਅਧਿਅਕਸ਼ ਵੀ ਰਹੇ, ਸੀਐਮ ਬਣੇ ਔਰ ਬੜਾ ਲੰਮਾ ਸਮਾਂ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੀ ਸੇਵਾ ਕੀਤੀ ਔਰ ਭਾਰਤੀ ਜਨਤਾ ਪਾਰਟੀ ਅੱਜ ਜਿਸ ਸਤਰ ਤੇ ਸਾਰੇ ਹਿੰਦੁਸਤਾਨ 'ਚ ਆਈ, ਉਹਨਾਂ ਦਾ ਵੀ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਪਰ ਖਾਸ ਤੌਰ ਤੇ ਜਦੋਂ ਦੇ ਉਹ ਸਾਡੇ ਪੰਜਾਬ ਦੇ ਪ੍ਰਭਾਰੀ ਬਣੇ, ਸਾਡੀ ਪੰਜਾਬ ਦੀ ਰਾਜਨੀਤੀ ਨੂੰ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਸਤਰ ਨੂੰ ਬਹੁਤ ਉੱਚਾ ਚੁੱਕਿਆ। ਭਾਰਤੀ ਜਨਤਾ ਪਾਰਟੀ ਦੇ ਹਰ ਇੱਕ ਕਾਰਜਕਰਤਾ ਦੇ ਉਹ ਦਿਲ ਦੀ ਧੜਕਣ ਸੀਗੇ, ਕਿਉਂਕਿ ਉਹ ਹਰ ਇੱਕ ਦੀ ਗੱਲ ਸੁਣਦੇ ਸੀ, ਹਰ ਇੱਕ ਦੇ ਨਾਲ ਘੁਲੇ ਮਿਲੇ ਹੋਏ ਸੀ ਔਰ ਬੜਾ ਪਿਆਰ ਔਰ ਬੜਾ ਸਨੇਹ ਉਹਨਾਂ ਨੇ ਪਾਇਆ। ਜਦੋਂ ਇਹ ਸਾਨੂੰ ਖਬਰ ਮਿਲੀ, ਜਿੱਥੇ ਸਾਡਾ ਦਿਲ ਰੋਇਆ ਕਿ 241 ਪੈਸੇਂਜਰ ਔਰ ਥੱਲੇ ਜਿਹੜੇ ਸਟੂਡੈਂਟ ਜਿਹੜੇ ਉਸ ਹਾਦਸੇ ਦੇ ਵਿੱਚ ਜਿਨ੍ਹਾਂ ਦੀ ਮ੍ਰਿਤੂ ਹੋ ਗਈ, ਬੜਾ ਦੁੱਖ ਹੋਇਆ। ਉਹਦੇ ਵਿੱਚ ਸਾਡੇ ਵਿਜੇ ਭਾਈ ਰੂਪਾਨੀ ਜੀ, ਜੋ ਕਿ ਸਾਡੇ ਪ੍ਰਦੇਸ਼ ਦੇ ਪ੍ਰਭਾਰੀ ਵੀ ਸੀਗੇ, ਆਪਾਂ ਕੱਲ੍ਹ ਲੁਧਿਆਣੇ ਸੀ, ਬਹੁਤ ਕਾਰਜਕਰਤਾ ਸਾਰਾ ਇੱਕ ਸਾਰੇ ਦੇ ਅੱਖਾਂ ਨਮ ਹੋਈਆਂ। ਔਰ ਮੈਂ ਸਮਝਦਾ ਅਸੀਂ ਅੱਜ ਸ਼ਰਧਾਂਜਲੀ ਦੇਣ ਵਾਸਤੇ ਸਾਰੇ ਇਕੱਠੇ ਹੋਏ ਹਾਂ ਆਪਣੇ ਵਿਜੇ ਭਾਈ ਰੂਪਾਨੀ ਜੀ ਨੂੰ, ਸਾਡੇ ਅੰਮ੍ਰਿਤਸਰ ਦੀ ਸਾਰੀ ਟੀਮ, ਕਿਉਂਕਿ ਅੰਮ੍ਰਿਤਸਰ ਦੇ ਨਾਲ ਉਹਨਾਂ ਦਾ ਵਿਸ਼ੇਸ਼ ਪਿਆਰ ਸੀ। ਹਰ ਇਲੈਕਸ਼ਨ ਦੇ ਵਿੱਚ ਇੱਥੇ ਆਉਂਦੇ ਸੀ, ਹਰ ਕਾਰਜਕਰਤਾ ਨਾਲ ਉਹਨਾਂ ਦਾ ਪਰਸਨਲ ਮੇਲ ਮਿਲਾਪ ਹੁੰਦਾ ਸੀ, ਬੜਾ ਸਨੇਹ ਸੀ। ਸੋ ਸਾਰੇ ਕਾਰਜਕਰਤਾ ਅੱਜ ਅੰਮ੍ਰਿਤਸਰ ਕੀ ਸਾਰੇ ਪੰਜਾਬ ਦੇ ਵਿੱਚ ਆਪਣੀ ਆਪਣੀ ਜਗ੍ਹਾ ਤੇ ਆਪਾਂ ਵਿਜੇ ਭਾਈ ਰੂਪਾਨੀ ਜੀ ਜੋ ਸਾਡੇ ਪ੍ਰਭਾਰੀ ਸੀ, ਉਹਨਾਂ ਨੂੰ ਆਪਾਂ ਅੱਜ ਸ਼ਰਧਾਂਜਲੀ ਦੇਣ ਪਹੁੰਚੇ।
ਪੀ ਦੇ ਅੰਮ੍ਰਿਤਸਰ ਵਿਖੇ ਜਿਹੜਾ ਦਫ਼ਤਰ, ਉਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਵਿਜੇ ਭਾਈ ਰੂਪਾਨੀ, ਜੋ ਕਿ ਕੱਲ੍ਹ ਪਲੇਨ ਕ੍ਰੈਸ਼ ਹੋਇਆ ਸੀ, ਉਹਨਾਂ ਦੀ ਅੰਤਿਮ ਅਰਦਾਸ ਤੇ ਉਸ ਹਾਦਸੇ ਦੇ ਵਿੱਚ ਜਾਨਾਂ ਗਵਾਉਣ ਵਾਲੇ ਸਾਰੇ ਹੀ ਯਾਤਰੀਆਂ ਦੀ ਤੇ ਜਿਸ ਇੰਸਟੀਚਿਊਟ 'ਚ ਜਿਹੜਾ ਪਲੇਨ ਜਾ ਕੇ ਜਿਹੜਾ ਡਿੱਗਾ ਸੀ, ਉੱਥੇ ਵੀ ਕੈਜੂਅਲਟੀ ਹੋਈਆਂ, ਸਾਰਿਆਂ ਦੀ ਆਤਮਿਕ ਸ਼ਾਂਤੀ ਦੀ ਅਰਦਾਸ ਕੀਤੀ ਗਈ ਆ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਆ। ਅੰਮ੍ਰਿਤਸਰ ਹੀ ਨਹੀਂ, ਪੂਰੇ ਮੈਂ ਸਮਝਦਾ ਸੰਸਾਰ ਦੇ ਵਿੱਚ ਇਹ ਜਿਹੜੀ ਦੁੱਖ ਦੀ ਗੱਲ ਹੋਈ, ਕਿਉਂਕਿ ਐਡਾ ਵੱਡਾ ਹਾਦਸਾ, ਇੰਨੀਆਂ ਕੀਮਤੀ ਜਾਨਾਂ ਪਰਿਵਾਰਾਂ ਦੇ ਜਿਹੜੇ ਗਏ ਨੇ ਸਾਡੇ ਜੀ, ਉਹਨਾਂ ਵਾਸਤੇ ਸਾਰਿਆਂ ਨੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ। ਵਿਜੇ ਰੂਪਾਨੀ ਜੀ ਜੋ ਕਿ ਬੜੇ ਬੜੇ ਵਿੱਚ ਉੱਚ ਅਹੁਦਿਆਂ ਤੇ ਰਹੇ ਨੇ, ਸੀਐਮ ਵੀ ਰਹੇ ਨੇ, ਰਾਜ ਸਭਾ ਮੈਂਬਰ ਵੀ ਰਹੇ ਨੇ, ਮੇਅਰ ਤੋਂ, ਪਰ ਪੰਜਾਬ ਦੇ ਵਿੱਚ ਜਦੋਂ ਦੇ ਇੰਚਾਰਜ ਲਾਏ ਸੀ ਪਾਰਟੀ ਨੂੰ ਤਕੜੇ ਕਰਨ ਵਾਸਤੇ, ਹਰ ਇੱਕ ਵਰਕਰ ਤੀਕਰ ਪਹੁੰਚ ਕਰਨ ਵਾਸਤੇ, ਐਡੀ ਸਿੰਪਲਸਿਟੀ ਉਹਨਾਂ ਦੀ ਸੀ ਵੀ ਖੁਦ ਫੋਨ ਕਰਦੇ ਸੀ, ਕਦੀ ਉਹਨਾਂ ਨੇ ਕੋਈ ਪੀਏ ਜਾਂ ਇੱਦਾਂ ਦੀ ਕੋਈ ਨਹੀਂ ਸੀ। ਕੋਈ ਵੀ ਗੱਲ ਹੁੰਦੀ ਸੀ, ਜੇ ਕਿਸੇ ਨੂੰ ਫੋਨ ਕਰਨਾ ਪੈਂਦਾ ਤੇ ਕਈ ਵਾਰੀ ਸਿੱਧਾ ਹੀ ਆਪਣੇ ਆਪ ਫੋਨ ਕਰ ਦਿੰਦੇ ਸੀ। ਸੋ ਉਹਨਾਂ ਦੇ ਜਾਣ ਨਾਲ ਬਹੁਤ ਵੱਡਾ ਜਿਹੜਾ ਘਾਟਾ ਪਿਆ ਵਾ ਹਿੰਦੁਸਤਾਨ ਦੀ ਪਾਰਟੀ ਨੂੰ ਵੀ ਤੇ ਅੰਮ੍ਰਿਤਸਰ, ਪੰਜਾਬ, ਜਿਹੜੇ ਕਿ ਸਾਨੂੰ ਸਾਰਿਆਂ ਨੂੰ ਬੜਾ ਦੁੱਖ ਹੈ।